ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਆਪਾਂ ਗੱਲ ਕਰੀਏ ਸਿੱਖ ਧਰਮ ਦੀ, ਤੇ ਸਿੱਖਾਂ ਦੇ ਵਾਸਤੇ ਹਰਿਮੰਦਰ ਸਾਹਿਬ ਹਰਿਮੰਦਰ ਸਾਹਿਬ ਸਿੱਖਾਂ ਦੇ ਵਾਸਤੇ ਇੱਕ ਤਰ੍ਹਾਂ ਦਾ ਮੱਕਾ ਹੈ। ਜਿਵੇਂ ਮੁਸਲਮਾਨਾਂ ਦੇ ਲਈ ਹੱਜ ਹੈ, ਮੱਕਾ, ਤੇ ਉਸ ਤਰ੍ਹਾਂ ਸਿੱਖਾਂ ਦੇ ਲਈ ਜਿਹੜਾ ਹਰਿਮੰਦਰ ਸਾਹਿਬ ਉਹ ਇੱਕ ਮੱਕੇ ਦੀ ਤਰ੍ਹਾਂ ਪਵਿੱਤਰ ਸਥਾਨ ਹੈ। ਇੱਕ ਆਮ ਕਿਹਾ ਵੀ ਜਾਂਦਾ ਭਾਈ ਵੀ ਹਰਿਮੰਦਰ ਸਾਹਿਬ ਤੋਂ ਪਰੇ ਸਿੱਖਾਂ ਦੇ ਲਈ ਉਜਾੜ ਹੀ ਉਜਾੜ ਹੈ। ਆਪਾਂ ਨੂੰ ਇਹ ਵੀ ਪਤਾ ਇਤਿਹਾਸ ਦੇ ਵਿੱਚ ਵੀ ਹਰਿਮੰਦਰ ਸਾਹਿਬ ਦੇ ਲਈ ਕਿੰਨੀਆਂ ਸ਼ਹੀਦੀਆਂ ਹੋਈਆਂ। ਜਦੋਂ ਮੁਗਲਾਂ ਦੇ ਸਮੇਂ ਵਿੱਚ ਮੁਗਲ ਬਾਦਸ਼ਾਹਾਂ ਨੇ ਰੋਕ ਲਾਤੀ ਸੀਗੀ ਭਾਈ ਵੀ ਇੱਥੇ ਕੋਈ ਵੀ ਦਰਸ਼ਨ ਕਰਨ ਨਹੀਂ ਆਊਗਾ ਤੇ ਜੋਤ ਜਗਾਉਣ ਨਹੀਂ ਆਊਗਾ, ਤਾਂ ਸਿੱਖਾਂ ਨੇ ਸਿੰਘਾਂ ਨੇ ਸਿਰ ਧੜ ਦੀ ਬਾਜੀ ਲਾ ਕੇ ਆਪਦੀਆਂ ਜਾਨਾਂ ਕੁਰਬਾਨ ਕਰਕੇ ਜੋਤ ਜਗਦੀ ਰੱਖੀ ਤੇ ਦਰਸ਼ਨ ਇਸ਼ਨਾਨ ਜਿਹੜੇ ਕੀਤੇ ਆ ਉਹ ਹਰਿਮੰਦਰ ਸਾਹਿਬ ਦੇ। ਸੋ ਪਿਛਲੇ ਕਈ ਦਿਨਾਂ ਤੋਂ ਮਨ 'ਚ ਇੱਛਾ ਸੀ ਵੀ ਆਪਾਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦਰਸ਼ਨ ਮੇਲੇ ਕਰੀਏ। ਸੋ ਅੱਜ ਆਪਾਂ ਉੱਧਰ ਨੂੰ ਚੱਲੇ ਹਾਂ। ਤੇ ਪਿਛਲੇ ਦਿਨਾਂ 'ਚ ਇੱਕ ਸ਼ੰਕਾ ਵੀ ਖੜਾ ਹੋਇਆ ਸੀ ਗੁਰ ਗੁਰਧਾਮਾਂ ਬਾਰੇ। ਉਹ ਸ਼ੰਕਾ ਕੀ ਸੀ ਤੇ ਉਹ ਸ਼ੰਕਾ ਨਿਵਰਤ ਕਿਵੇਂ ਹੋਇਆ, ਪਾਸੇ ਕਿਵੇਂ ਹੋਇਆ, ਉਹ ਸਾਰੀ ਗੱਲਬਾਤ ਆਪਾਂ ਅੱਗੇ ਵੀਡੀਓ 'ਚ ਕਰਾਂਗੇ। ਵੀਡੀਓ ਨਾਲ ਜੁੜਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀ ਲੱਗੀ ਵੀਡੀਓ। ਆਜੋ ਚੱਲੀਏ ਸਰ।
punjab ਦੇ ਮਾਲਵਾ ਖੇਤਰ ਦੇ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਤੋਂ ਲਗਭਗ ਨੱਬੇ ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ ਹਰੀਕੇ ਪੱਤਨ ਨਾਮ ਦੀ ਜਗ੍ਹਾ ਆਉਂਦੀ ਹੈ। ਹਰੀਕੇ ਪੱਤਨ ਉਹ ਜਗ੍ਹਾ ਜਿੱਥੇ ਸਤਲੁਜ ਤੇ ਬਿਆਸ ਰਲਦੇ ਨੇ ਤੇ ਇਸ ਤੋਂ ਅੱਗੇ ਸਤਲੁਜ ਦਰਿਆ ਬਣ ਕੇ ਪਾਕਿਸਤਾਨ ਦੇ ਵਿੱਚ ਵਹਿੰਦਾ ਹੋਇਆ ਇਹ ਬਹਾਵਲਪੁਰ ਕੋਲੇ ਚਨਾਬ ਦੇ ਨਾਲ ਰਲ ਜਾਂਦਾ ਹੈ। ਤੇ ਇੱਥੇ ਹੀ ਇੱਕ ਬਹੁਤ ਵੱਡੀ ਹਰੀਕੇ ਪੱਤਨ ਦੀ ਵਾਈਲਡ ਲਾਈਫ ਸੈਂਚੁਰੀ ਬਣੀ ਹੋਈ ਹੈ, ਬੈਰੇਜ ਬਣੀ ਹੋਈ ਹੈ, ਜਿੱਥੇ ਕਿ ਰਾਮਸਰਾ ਉਹਨੂੰ ਪ੍ਰੋਜੈਕਟ ਕਿਹਾ ਜਾਂਦਾ ਹੈ। ਤੇ ਇੱਧਰ ਛਿਪਦਾ ਹੋਇਆ ਸੂਰਜ ਸਾਨੂੰ ਦੱਸਦਾ ਹੈ ਕਿ ਦਰਿਆ ਦਾ ਵਹਾਅ ਜਿਹੜਾ ਉਹ ਪਾਕਿਸਤਾਨ ਵੱਲ ਨੂੰ ਵੱਧਦਾ ਹੋਇਆ। ਸੋ ਇਹੀ ਦਰਿਆ ਅੱਗੇ ਜਾ ਕੇ ਇੰਡਸ ਨਦੀ 'ਚ ਰਲ ਕੇ ਅਰਬ ਸਾਗਰ ਦੇ ਵਿੱਚ ਜਾ ਡਿੱਗਦਾ ਹੈਗਾ। ਹਰੀਕੇ ਪੱਤਨ ਦੀ ਇਸ ਰੱਖ ਦੀ ਗੱਲ ਕਰੀਏ ਤਾਂ ਪ੍ਰਵਾਸੀ ਪੰਛੀ ਤਾਂ ਸਿਆਲਾਂ ਦੇ ਵਿੱਚ ਇੱਥੇ ਆਉਂਦੇ ਹੀ ਆਉਂਦੇ ਨੇ, ਪਰ ਇਹਦੇ ਵਿੱਚ ਰਹਿਣ ਵਾਲੇ ਜਲ ਜੀਵ ਜਿਨ੍ਹਾਂ ਦੇ ਵਿੱਚ ਡੋਲਫਿਨ ਤੇ ਘੜਿਆਲ ਉਹ ਵੀ ਦੇਖਣ ਨੂੰ ਮਿਲਦੇ ਨੇ, ਜੋ ਤੁਹਾਨੂੰ ਕਿਸ਼ਤੀ ਦੇ ਇੱਕ ਟੂਰ ਰਾਹੀਂ ਦਿਖਾਈ ਦਿੰਦੇ ਹਨ। ਤੇ ਸਿਆਲ ਦੇ ਦਿਨਾਂ 'ਚ ਇਹਦੀ ਖੂਬਸੂਰਤੀ ਹੋਰ ਵੀ ਨਿਖਰ ਜਾਂਦੀ ਹੈ। ਜਲੰਧਰ ਦਿੱਲੀ ਹਾਈਵੇ ਨੂੰ ਜਦੋਂ ਅਸੀਂ ਮਿਲਦੇ ਹਾਂ ਜਾ ਕੇ ਮੁਕਤਸਰ ਸਾਹਿਬ ਵਾਲੇ ਪਾਸੇ ਤੋਂ, ਤਾਂ ਸਭ ਤੋਂ ਪਹਿਲਾਂ ਸਾਨੂੰ ਇੱਕ ਸੁਨਹਿਰੀ ਦਰਵਾਜ਼ਾ ਦਿਖਾਈ ਦਿੰਦਾ ਹੈ, ਜਿਸ ਸੁਨਹਿਰੀ ਦਰਵਾਜ਼ੇ ਨੂੰ ਸਿੱਧਾ ਪਾਰ ਕਰਨ ਤੋਂ ਬਾਅਦ ਅਸੀਂ Amritsar ਸ਼ਹਿਰ ਵਿੱਚ ਦਾਖਲ ਹੁੰਦੇ ਹਾਂ। ਪਰ ਜੇ ਸੱਜੇ ਪਾਸੇ ਚਲੇ ਜਾਂਦੇ ਹੋ ਤਾਂ ਪਠਾਨਕੋਟ ਤੇ ਜੰਮੂ ਕਸ਼ਮੀਰ ਵੱਲ ਚਲੇ ਜਾਂਦੇ ਹੋ। ਤੇ ਗੱਲ ਕਰੀਏ ਜੇ ਆਪਾਂ Amritsar ਸਾਹਿਬ ਸ਼ਹਿਰ ਦੀ, ਤਾਂ ਇਸ ਸ਼ਹਿਰ ਨੂੰ ਪੁਰਾਤਨ ਸਮੇਂ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੇ ਪੰਦਰਾਂ ਸੌ ਛਿਆਹਠ ਈਸਵੀ ਤੋਂ ਲੈ ਕੇ ਲਗਭਗ ਪੰਦਰਾਂ ਸੌ ਚੁਹੱਤਰ ਈਸਵੀ ਤੱਕ ਮੁਕੰਮਲ ਕੀਤਾ, ਯਾਨੀ ਕਿ ਵਸਾਇਆ ਇਹਨੂੰ। ਤਾਂ ਇਸ ਦੇ ਪਹਿਲੇ ਨਾਮ ਜਿਹੜੇ ਸੀਗੇ ਉਹ ਚੱਕ ਰਾਮਦਾਸ, ਗੁਰੂ ਕਾ ਚੱਕ, ਚੱਕ ਰਾਮਦਾਸਪੁਰ, ਇਹਨਾਂ ਨਾਮਾਂ ਨਾਲ ਇਹ ਮਸ਼ਹੂਰ ਸੀਗਾ।
ਗੁਰੂ ਸਾਹਿਬ ਨੇ ਇੱਥੇ ਦੋ ਸਰੋਵਰਾਂ ਦੀ ਖੁਦਾਈ ਕਰਾਈ, ਸੰਤੋਖਸਰ ਤੇ ਰਾਮਸਰ। ਉਹਨਾਂ ਸਰੋਵਰਾਂ ਦੀ ਖੁਦਾਈ ਤੋਂ ਬਾਅਦ ਫਿਰ ਹੌਲੀ ਹੌਲੀ ਬਾਜ਼ਾਰ ਬਣਨੇ ਸ਼ੁਰੂ ਹੋਏ। ਅੱਜ ਵੀ ਤੁਹਾਨੂੰ ਇੱਥੇ ਕਈ ਬਾਜ਼ਾਰ ਆ ਜਿਹੜੇ ਉਹ ਜਾਂ ਕਈ ਇਮਾਰਤਾਂ ਨੇ ਬਹੁਤ ਪੁਰਾਣੀਆਂ, ਲਗਭਗ ਚਾਰ ਪੰਜ ਸੌ ਸਾਲ ਸਮੇਂ ਪੁਰਾਣੀਆਂ ਦਿਖਾਈ ਦੇਣਗੀਆਂ, ਮਿਲਣਗੀਆਂ। ਆਧੁਨਿਕਤਾ ਦੇ ਵਿਕਾਸ ਦੀ ਹਨੇਰੀ ਦੇ ਨਾਲ ਜਦੋਂ ਅਸੀਂ ਇਸ ਸ਼ਹਿਰ ਨੂੰ ਅੱਜ ਦੇਖਦੇ ਹਾਂ ਤਾਂ ਅੱਜ ਸਾਨੂੰ ਇਸ ਸ਼ਹਿਰ ਦੇ ਵਿੱਚ ਕਿੰਨੇ ਹੀ ਨਵੇਂ ਹੋਟਲ, ਕਿੰਨੀਆਂ ਹੀ ਨਵੀਆਂ ਇਮਾਰਤਾਂ ਦੇਖਣ ਨੂੰ ਮਿਲਦੀਆਂ ਨੇ, ਪਰ ਇਹਨਾਂ ਉੱਚੇ ਉੱਚੇ ਪੁਲਾਂ ਤੋਂ ਥੱਲੋਂ ਸਾਨੂੰ ਤੁਹਾਨੂੰ ਬਹੁਤ ਹੀ ਪੁਰਾਣੀਆਂ ਇਮਾਰਤਾਂ, ਇੱਕ ਪੁਰਾਣਾ ਨਗਰ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ, ਉਹ ਤੁਹਾਨੂੰ ਤੁਹਾਡੇ ਅੰਤਰੀ ਮਨ ਦੇ ਵਿੱਚ ਜ਼ਰੂਰ ਝਲਕ ਪਊਗਾ। ਸੋ ਇਹ ਦਰਵਾਜ਼ੇ, ਇਹ ਲੱਕੜ ਦੇ ਗੇਟ ਜਿਹੜੇ ਅੱਜ ਖੰਡਰ ਪਏ ਨੇ, ਕਿਸੇ ਸਮੇਂ ਇੱਥੇ ਇੱਕ ਪੂਰਾ ਵਸਦਾ ਰਸਦਾ ਸ਼ਹਿਰ ਹੋਇਆ ਕਰਦਾ ਸੀਗਾ। ਸੋ ਅੱਜ ਜਿਹੜਾ ਇਹ ਭੀੜੇ ਬਾਜ਼ਾਰਾਂ ਦੇ ਭੀੜੀਆਂ ਗਲੀਆਂ ਦਾ ਰੂਪ ਧਾਰਨ ਕਰ ਚੁੱਕਿਆ, ਕਦੇ ਇਹ ਗੁਰੂ ਕੀ ਨਗਰੀ ਕਿਵੇਂ ਵਸਦੀ ਹੋਣੀ ਹੈ। ਸੋ ਆਹ ਇੱਕ ਇਮਾਰਤ ਤੁਹਾਡੇ ਸਾਹਮਣੇ ਆ, ਪੁਰਾਤਨ ਇਮਾਰਤ ਆ ਜਿਹੜੀ ਅੱਜ ਖੰਡਰ ਬਣ ਚੁੱਕੀ ਹੈ ਤੇ ਕਿਸੇ ਸਮੇਂ ਇਹ ਇੱਕ ਪੂਰੀ ਹੱਸਦੀ ਵਸਦੀ ਤੇ ਖੁਸ਼ਹਾਲ ਹੋਣੀ। ਇੱਥੋਂ ਅੱਗੇ ਚੱਲ ਕੇ ਆਪਾਂ ਹੈਰੀਟੇਜ ਵਾਕ ਦੇ ਵਿੱਚ ਦਾਖਲ ਹੋ ਜਾਂਦੇ ਹਾਂ, ਜਿਹੜੀ ਕਿ punjab ਸਰਕਾਰ ਨੇ ਜਲਿਆਂਵਾਲੇ ਬਾਗ ਜਾਂ ਕਹਿ ਦਈਏ ਪਿੱਛੋਂ ਜਿਹੜੀ ਪਾਰਕਿੰਗ ਆ ਉੱਥੋਂ ਲੈ ਕੇ ਜਲਿਆਂਵਾਲਾ ਬਾਗ ਤੇ ਦਰਬਾਰ ਸਾਹਿਬ ਦੇ ਗਲਿਆਰੇ ਤੱਕ ਇੱਕ ਵਿਰਾਸਤੀ ਪੈਦਲ ਤੁਰਨ ਵਾਲਿਆਂ ਵਾਸਤੇ ਬਣਾਈ ਸੀ। ਤੇ ਆ ਸਾਹਮਣੇ ਤੁਹਾਨੂੰ ਜਲਿਆਂਵਾਲੇ ਬਾਗ ਤੇ ਇਸ ਤੋਂ ਅੱਗੇ ਆਪਾਂ ਜਦੋਂ ਤੁਰੇ ਜਾਂਦੇ ਹਾਂ ਤਾਂ ਉਹ ਤੁਹਾਨੂੰ ਪੁਰਾਣੀਆਂ ਇਮਾਰਤਾਂ ਜਿਨ੍ਹਾਂ ਨੂੰ ਇਹਨਾਂ ਨੇ ਅੱਗੋਂ ਦਰਬਾਰ ਸਾਹਿਬ ਦੇ ਆਸ-ਪਾਸ ਹੋਰ ਸੁੰਦਰਤਾ ਵਧਾਉਣ ਦੇ ਲਈ ਇਹਨੂੰ ਪੱਕਿਆਂ ਕੀਤਾ ਗਿਆ ਸੀ ਤੇ ਇੱਥੇ ਇੱਕੋ ਤਰ੍ਹਾਂ ਦੇ ਪੈਟਰਨ ਦੇ ਨਾਲ ਇਮਾਰਤਾਂ ਨੂੰ ਪੁਨਰ ਨਿਰਮਿਤ ਕੀਤਾ ਗਿਆ ਹੈ। ਇਹ ਅਲੌਕਿਕ ਨਜ਼ਾਰਾ ਦੇਖਣ ਲਈ ਹਰੇਕ ਸਿੱਖ ਦੀ ਅੱਖ ਤਰਸਦੀ ਹੈ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹੇ। ਤੇ ਹਰ ਇੱਕ ਉਸ ਭਾਰਤੀ ਜਾਂ ਅੰਤਰਰਾਸ਼ਟਰੀ ਸੈਲਾਨੀ ਦੇ ਮਨ ਦੀ ਤਾਂਘ ਹੈ ਭਾਈ ਵੀ ਵਿਸ਼ਵ ਪ੍ਰਸਿੱਧ ਦਰਬਾਰ ਸਾਹਿਬ, ਜਿਹਨੂੰ Golden Temple, ਸਵਰਨ ਮੰਦਿਰ ਦੇ ਨਾਮ ਨਾਲ ਜਾਣਿਆ ਜਾਂਦਾ, ਵੀ ਦੇਖਿਆ ਜਾਵੇ। ਇਸੇ ਕਰਕੇ ਇਸ ਜਗ੍ਹਾ ਦੇ ਉੱਪਰ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਰੋਜ਼ਾਨਾ ਕਿਹਾ ਜਾਂਦਾ ਵੀ ਡੇਢ ਲੱਖ ਤੋਂ ਲੈ ਕੇ ਦੋ ਲੱਖ ਤੱਕ ਸ਼ਰਧਾਲੂ ਜਾਂ ਪਰਯਟਕ ਜਿਹੜੇ ਹੈਗੇ ਆ ਇਸ ਨੂੰ ਦੇਖਣ, ਇਸ ਦੇ ਦਰਸ਼ਨ ਕਰਨ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈਣ ਲਈ ਆਉਂਦੇ ਹਨ। ਸੋ ਇਹ ਗਲਿਆਰਾ ਜਿਹੜਾ ਹੈਗਾ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਵੀ ਸ਼ਰਧਾਲੂ ਆ ਜਾਂ ਯਾਤਰੀ ਆ ਜਿਹੜੇ ਸਰਾਵਾਂ ਦੇ ਵਿੱਚ ਕਮਰਾ ਨਾ ਮਿਲਣ ਕਰਕੇ ਇਸ ਦੇ ਬਾਹਰ ਹੀ ਇੱਥੇ ਗਲਿਆਰੇ ਵਿੱਚ ਆਰਾਮ ਕਰ ਰਹੇ ਨੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਤੇ ਚਾਰ ਦਰਵਾਜ਼ੇ ਦਰਵਾਜ਼ੇ ਜਿਹੜੇ ਹੈਗੇ ਨੇ ਉਹ ਗੁਰੂ ਸਾਹਿਬ ਦੇ ਵੱਲੋਂ ਇਹ ਉਪਦੇਸ਼ ਹੈ ਕਿ ਭਾਈ ਇਹ ਸਥਾਨ ਚਾਰੇ ਦਿਸ਼ਾਵਾਂ ਵੱਲ ਚਾਰੇ ਵਰਨਾਂ, ਦੇ ਲਈ ਖੁੱਲ੍ਹਾ ਹੈ। ਅਤੇ ਜਦੋਂ ਅਸੀਂ ਲੰਗਰ ਹਾਲ ਵਾਲੇ ਪਾਸੇ ਦਾਖਲ ਹੁੰਦੇ ਹਾਂ ਤਾਂ ਪਹਿਲਾਂ ਸ਼੍ਰੀ ਗੁਰੂ ਅਰਜਨ ਦੇਵ ਨਿਵਾਸ ਜਿਹੜਾ ਕਿ ਖੱਬੇ ਹੱਥ ਹੈ ਅਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਰਾਮਦਾਸ ਜੀ ਨਿਵਾਸ ਆਉਂਦੇ ਨੇ ਅਤੇ ਇਹੀ ਅੱਗੇ ਰਸਤਾ ਜਿਹੜਾ ਚੱਲ ਕੇ ਬਾਬਾ ਅਟੱਲ ਰਾਏ ਜੀ ਦੇ ਸਥਾਨਾਂ ਵੱਲ ਚਲੇ ਜਾਂਦਾ ਅਤੇ ਇੱਥੇ ਹੀ ਖੱਬੇ ਹੱਥ ਅੱਗੇ ਜਾ ਕੇ ਸ਼੍ਰੋਮਣੀ Gurudwara ਪ੍ਰਬੰਧਕ ਕਮੇਟੀ ਦਾ ਸਥਾਨ ਹੈ। ਸੋ ਦਰਸ਼ਨ ਮੇਲਿਆਂ ਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜੇ ਜੋੜੇ ਆ ਉਹ ਜੋੜਾ ਘਰ ਦੇ ਵਿੱਚ ਜਮ੍ਹਾਂ ਕਰਾਉਂਦੇ ਹਾਂ ਅਤੇ ਉਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਜਾ ਕੇ ਲੰਗਰ ਪਾਣੀ ਛਕਣ ਤੋਂ ਬਾਅਦ ਫਿਰ ਜਿਹੜਾ ਹੈਗਾ ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ ਪਹਿਲੇ ਪੰਗਤ ਪਾਛੇ ਸੰਗਤ, ਵੀ ਪਹਿਲਾਂ ਭਾਈ ਪੰਗਤ 'ਚ ਬੈਠਣਾ, ਆਪਣੀ ਉਸ ਹੰਕਾਰ ਨੂੰ, ਜਾਤ ਪਾਤ ਦੇ ਹੰਕਾਰ ਨੂੰ ਦੂਰ ਕਰਕੇ ਫਿਰ ਗੁਰੂ ਦੇ ਅੱਗੇ ਇਸ਼ਨਾਨ ਪਾਣੀ ਕਰਕੇ ਸਨਮੁਖ ਹੋਣਾ। ਸੋ ਉਹਨਾਂ ਸਿੱਖਿਆਵਾਂ ਦੇ ਉੱਪਰ ਚੱਲਦੇ ਆਪਾਂ ਅੱਗੇ ਵੱਧਦੇ ਹਾਂ ਗੁਰੂ ਕੇ ਲੰਗਰ ਵੱਲ ਨੂੰ। ਸੋ ਗੁਰੂ ਕੇ ਲੰਗਰ ਅਤ੍ਰਿਪਤ ਕਰ ਦੇਣ ਵਾਲੇ, ਤ੍ਰਿਪਤ ਕਰ ਦੇਣ ਵਾਲੇ, ਮਨ ਦੀ ਭੁੱਖ ਅਤੇ ਸਰੀਰ ਦੀ ਭੁੱਖ ਮਿਟਾਉਣ ਵਾਲੇ। ਸਮਾਂ ਰਾਤ ਦੇ ਦੋ ਵੱਜ ਕੇ ਪੰਜਾਹ ਮਿੰਟ ਅਤੇ ਸੰਗਤਾਂ ਜਿਹੜੀਆਂ ਹੈਗੀਆਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਨੂੰ, ਪਾਲਕੀ ਸਾਹਿਬ ਦੇ ਦਰਸ਼ਨ ਕਰਨ ਨੂੰ ਇਕੱਠੀਆਂ ਹੋ ਗਈਆਂ ਨੇ ਅਤੇ ਇਹੀ ਸੰਗਤਾਂ ਇੱਥੋਂ ਦਰਸ਼ਨੀ ਡਿਉਢੀ ਤੋਂ ਦਾਖਲ ਹੋ ਕੇ ਪੁਲ ਰਾਹੀਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਮੇਲੇ ਕਰਦੀਆਂ ਨੇ ਅਤੇ ਨਤਮਸਤਕ ਹੁੰਦੀਆਂ ਨੇ। ਅਤੇ ਮੈਂ ਇਹ ਸੋਚਦਾ ਹੁੰਦਾ ਵੀ ਦਰਸ਼ ਦਰਸ਼ਨਾਂ ਵਾਸਤੇ ਸਿੱਖ ਸੰਗਤ ਦਾ ਜਿਹੜਾ ਉਤਸ਼ਾਹ ਹੈ, ਜਿਹੜੀ ਉਤਸੁਕਤਾ ਹੈ, ਜਿਹੜੀ ਪਿਆਰ ਉਮੰਗ ਹੈ, ਉਹ ਇੱਥੇ ਦੇਖਣ ਵਾਲਾ ਬਣਦਾ। ਲਗਭਗ ਘੰਟਾ, ਡੇਢ ਘੰਟਾ, ਦੋ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਸੰਗਤਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਆ। ਕੋਈ ਫੁੱਲਾਂ ਦੀ ਟੋਕਰੀ ਆਪਦੇ ਸਿਰ 'ਤੇ ਰੱਖੀ, ਕੋਈ ਪੰਡ ਬੰਨ੍ਹੀ, ਸਭ ਇੱਥੇ ਇੰਤਜ਼ਾਰ 'ਚ ਖੜ੍ਹੇ ਨੇ। ਉਹ ਤੁਸੀਂ ਪੁਰਾਣਾ ਸਮਾਂ ਯਾਦ ਕਰਕੇ ਦੇਖੋ ਜਦੋਂ ਗੁਰੂ ਸਾਹਿਬ ਸਿੱਖਾਂ ਨੂੰ ਦਰਸ਼ਨ ਦਿਦਾਰੇ ਦਿੰਦੇ ਹੋਣੇ ਆ ਅਤੇ ਦਰਬਾਰ ਸਾਹਿਬ ਪਹੁੰਚਦੇ ਹੋਣੇ ਆ।
ਸੋ ਕੋਈ ਸੇਵਾ ਕਰੀ ਜਾਂਦਾ ਹੈ, ਜਲ ਦੀ ਸੇਵਾ ਗਰਮੀ ਹੋਣ ਕਰਕੇ। ਸੋ ਸਿੱਖੀ ਦੇ ਥੰਮ੍ਹ ਨੇ ਇਹ ਸੇਵਾ, ਸਿਮਰਨ, ਇਹ ਸਿੱਖੀ ਦੇ ਅਸਲ ਥੰਮ੍ਹ ਨੇ, ਜਿਨ੍ਹਾਂ ਤੋਂ ਅਸੀਂ ਹੌਲੀ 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 ਕਿਤੇ ਨਾ ਕਿਤੇ ਨਾ ਕਿਤੇ ਦੂਰ ਹੋ ਗਏ, ਪਰ ਹਜੇ ਵੀ ਹੈਣ ਵਿਰਲੇ ਨਾ ਹੀ ਘਣੇ ਹੈਗੇ ਨੇ ਜਿਹੜੇ ਇੱਥੇ ਖੜ੍ਹੇ ਨੇ। ਸੋ ਰਾਤ ਦੇ ਸਮੇਂ ਪਾਣੀ ਦੀਆਂ ਹਲਕੀਆਂ ਹਲਕੀਆਂ ਲਹਿਰਾਂ, ਦਰਬਾਰ ਸਾਹਿਬ ਦੇ ਸਰੋਵਰ ਅਤੇ ਦਰਬਾਰ ਸਾਹਿਬ ਦੀ ਇਮਾਰਤ ਦਾ ਸੁਨਹਿਰੀ ਝਲਕਾਰਾ ਇਹਨਾਂ ਪਾਣੀਆਂ ਦੇ ਉੱਪਰ ਅਤੇ ਹਲਕੀ ਹਲਕੀ ਕੀਰਤਨ ਧੁਨ ਸੱਚੀ ਬਹੁਤ ਕਮਾਲ ਦਾ ਨਜ਼ਾਰਾ ਪੇਸ਼ ਕਰਦੀ ਹੈ। ਸੱਚੀ ਇੱਥੇ ਆ ਕੇ ਐਂ ਲੱਗਦਾ ਵੀ ਵਾਕਈ ਮਹਾਰਾਜ ਸੁਭਾਇਮਾਨ ਹੈ ਇੱਥੇ, ਆਪ ਖੁਦ ਸੁਭਾਇਮਾਨ ਆ, ਬੈਠੇ ਨੇ, ਬਿਰਾਜਮਾਨ ਨੇ ਸੰਗਤਾਂ ਦੇ ਦੁੱਖ ਦਰਦ ਕਲੇਸ਼ ਕੱਟਣ ਨੂੰ। ਬਹੁਤ ਮਤਲਬ ਇੱਦਾਂ ਲੱਗਦਾ ਵੀ ਸਾਹਮਣੇ ਸਰੋਵਰ ਦੇ ਬੈਠ ਕੇ ਇਸ ਦਰਸ਼ਨੀ ਇਮਾਰਤ ਨੂੰ, ਇਸ ਸ਼ੋਭਨੀਕ ਇਮਾਰਤ ਨੂੰ ਦੇਖਦੇ ਰਹੀਏ। ਆਸੇ ਪਾਸੇ ਪਸਰਿਆ ਹੋਇਆ ਕਾਲਾ ਹਨੇਰਾ ਅਤੇ ਵਿਚਕਾਰ ਜਗਦਾ ਹੋਇਆ ਗਿਆਨ ਦਾ ਸਰੋਤ।
ਥੱਲੇ ਹੋਈ ਆ ਸੀ ਸੀ। ਸਤਿਨਾਮ ਸ੍ਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਨਰਸਿੰਘਿਆਂ ਦੀ ਆਵਾਜ਼ ਦੱਸਦੀ ਹੈ ਕਿ ਮਹਾਰਾਜ ਦੀ ਸਵਾਰੀ ਤਿਆਰ ਹੈ ਅਤੇ ਹੁਣ ਇੱਥੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਪਾਲਕੀ ਸਾਹਿਬ ਦੇ ਵਿੱਚ ਸਜਾ ਕੇ ਸੰਗਤਾਂ ਸਤਿਨਾਮ ਵਾਹਿਗੁਰੂ ਅਤੇ ਜੈਕਾਰਿਆਂ ਦੇ ਆਵਾਜ਼ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਪ੍ਰਕਾਸ਼ਮਾਨ ਕਰਨਗੇ। ਉਸ ਤੋਂ ਬਾਅਦ ਹੁਕਮਨਾਮਾ, ਆਸਾ ਦੀ ਵਾਰ, ਨਿਤਨੇਮ ਅਤੇ ਅਰਦਾਸ ਦੇ ਜਿਹੜੇ ਹੈਗੇ ਅਗਲੇ ਪ੍ਰੋਗਰਾਮ ਚੱਲਦੇ ਰਹਿਣਗੇ।
ਗੁਰੂ ਰਾਮਦਾਸ ਜੀ ਨੇ Amritsar ਸ਼ਹਿਰ ਵਸਾਉਣ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਇਸ ਸ਼ਹਿਰ ਦੇ ਵਿੱਚ ਇਸ ਸਰੋਵਰ ਦੇ ਪਾਣੀਆਂ ਦੇ ਵਿਚਕਾਰ ਸਾਈਂ ਹਜ਼ਰਤ ਮੀਆਂ ਮੀਰ ਜੀ ਤੋਂ ਨੀਂਹ ਰਖਵਾਈ ਤੇ ਉਸ ਨੀਂਹ ਦੇ ਉੱਪਰ ਸ੍ਰੀ ਦਰਬਾਰ ਸਾਹਿਬ ਦਾ ਨਿਰਮਾਣ ਕਰਾਇਆ।
ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾਂ ਤੇਗ ਤੀਰਨ ਦੇਵੋ ਨਾ ਦੀਦਾਰੇ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਇਹਨਾਂ ਪਵਿੱਤਰ ਪਾਵਨ ਹੁਕਮਾਂ ਦਾ ਅੱਜ ਵੀ ਕਈ ਗੁਰਸੂਰੇ ਗੁਰੂ ਦੇ ਲਾਲ ਇੰਨ ਬਿੰਨ ਪਾਲਣਾ ਕਰਕੇ ਗੁਰੂ ਦੇ ਦਰਸ਼ਨ ਦੀਦਾਰੇ ਕਰਦੇ ਹਨ।
ਸ਼੍ਰੋਮਣੀ Gurudwara ਪ੍ਰਬੰਧਕ ਕਮੇਟੀ ਦੀ ਸਥਾਪਨਾ ਤੋਂ ਬਾਅਦ Gurudwara ਝੰਡਾ ਬੁੰਗਾ ਸਾਹਿਬ, ਭਾਵ ਅਕਾਲ ਤਖਤ ਨੂੰ ਇੱਕ ਅਕਾਲ ਬੁੰਗਾ ਮੰਨਿਆ ਜਾਂਦਾ ਸੀ ਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅਨੇਕਾਂ ਹੀ ਬੁੰਗੇ ਸਨ। ਤੇ ਸਾਹਮਣੇ ਸ਼ੋਭਨੀਕ ਹੈ ਬੇਰ ਸਾਹਿਬ, ਬੇਰ ਬਾਬਾ ਬੁੱਢਾ ਜੀ, ਉਹ ਬੇਰ ਸਾਹਿਬ ਜਿੱਥੇ ਬੈਠ ਕੇ ਬਾਬਾ ਬੁੱਢਾ ਜੀ ਨੇ ਦਰਬਾਰ ਸਾਹਿਬ ਦੀ ਉਸਾਰੀ ਦਾ ਕੰਮ ਦੇਖਿਆ। ਤੇ ਉਹ ਸਾਹਮਣੇ ਇੱਕੋ ਇੱਕ ਬੁੰਗਾ ਜਿਹੜਾ ਬਚਿਆ, ਰਾਮਗੜ੍ਹੀਆ ਬੁੰਗਾ। ਬਾਕੀ ਜਿਹੜੇ ਆਸੇ-ਪਾਸੇ ਬੁੰਗੇ ਸਨ ਉਹ ਚੁਰਾਸੀ ਦੀ ਅਟੈਕ ਵੇਲੇ ਇੰਦਰਾ ਗਾਂਧੀ ਸਰਕਾਰ ਦੇ ਵੱਲੋਂ ਕੀਤੇ ਹਮਲੇ ਦੇ ਵਿੱਚ ਢਹਿ ਢੇਰੀ ਹੋ ਗਏ ਜਾਂ ਉਸ ਤੋਂ ਬਾਅਦ ਹੌਲੀ ਹੌਲੀ ਕਾਰ ਸੇਵਾ ਦੇ ਅਧੀਨ ਜਾਂ ਸਮੇਂ ਦੀਆਂ ਮਾਰਾਂ ਕਰਕੇ ਉਹ ਬੁੰਗੇ ਜਿਹੜੇ ਲੁਪਤ ਹੋ ਗਏ ਨੇ। ਸੋ ਦਰਬਾਰ ਸਾਹਿਬ ਦੇ ਇਸ ਦਰਸ਼ਨਿਕ ਤੇ ਅਲੌਲਿਕ ਅਲੌਕਿਕ ਨਜ਼ਾਰੇ ਨੂੰ ਅੱਖਾਂ ਦੇ ਵਿੱਚ ਭਰਦੇ ਹੋਏ, ਸਮਾਉਂਦੇ ਹੋਏ ਫਿਰ ਗੁਰੂ ਮਹਾਰਾਜ ਅੱਗੇ ਦਰਸ਼ਨ ਦੀਦਾਰੇ ਦੇਣ ਦੀ ਬੇਨਤੀ ਕਰਦੇ ਹਾਂ।
ਕਾਲੇ ਨਹੀਂ ਏਦਾਂ ਨਾਮ ਨਿਸ਼ਾਨ, ਸਤਿਗੁਰ ਸ਼ਬਦ ਸਵਾਰਿਓ, ਭਉਜਲ ਸਾਹਿਰ ਸੇਤ, ਨਾਮ ਹਰਿ ਕਾ ਮੋਹਿ ਸਤਿਗੁਰ ਸੰਗੇਤ, ਨਾਮ ਲਾਗ ਗੁਜ਼ਰਿਓ, ਜਗਤ ਉਧਾਰਨ ਨਾਮ।
ਜਦੋਂ ਤੁਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋ ਤਾਂ ਸਰੋਵਰ ਦੇ ਚਾਰੇ ਕੋਨਿਆਂ ਦੇ ਉੱਪਰ ਤੁਹਾਨੂੰ ਇਹ ਚਾਰ ਖੰਭੇ ਦਿਖਾਈ ਦੇਣਗੇ ਲੱਗੇ ਹੋਏ।
ਤਾਂ ਇਹ ਚਾਰ ਖੰਭੇ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਸਰੋਵਰ ਦੀ ਪਰਿਕਰਮਾ, ਦਰਬਾਰ ਸਾਹਿਬ ਦੀ ਪਰਿਕਰਮਾ ਸਰੋਵਰ ਦੇ ਚਾਰੇ ਪਾਸੇ ਬਿਜਲੀ ਦਾ ਪ੍ਰਬੰਧ ਕਰਨ ਲਈ ਲਾਏ ਗਏ ਸਨ। ਇਹ ਉਪਰਾਲਾ ਸੁੰਦਰ ਸਿੰਘ ਮਜੀਠੀਆ ਅਤੇ ਫਰੀਦਕੋਟ ਰਿਆਸਤ ਦੇ ਰਾਜੇ ਵੱਲੋਂ ਕੀਤਾ ਗਿਆ ਸੀ ਤਾਂ ਕਿ ਆਉਣ ਵਾਲੀਆਂ ਸੰਗਤਾਂ ਨੂੰ ਰਾਤ ਦੇ ਹਨੇਰੇ ਵਿੱਚ ਠੇਡਿਆਂ ਨਾਲ ਕੋਈ ਸੱਟ ਫੇਟ ਨਾ ਲੱਗੇ ਅਤੇ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਉਹ ਕਰਦੇ ਰਹਿਣ। ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਡਿਉਢੀ ਤੋਂ ਲੈ ਕੇ ਅੰਦਰ ਤੱਕ ਦਾ ਜਿਹੜਾ ਰੌਸ਼ਨੀ ਦਾ ਪ੍ਰਬੰਧ ਸੀ, ਉਹ ਪੁਰਾਣਾ ਉਵੇਂ ਹੀ ਘੀ ਦੇ ਦੀਵੇ ਲਾ ਕੇ ਕੀਤਾ ਜਾਂਦਾ ਸੀ, ਪਰ ਸਰੋਵਰ ਦੇ ਚਾਰੇ ਪਾਸੇ ਇਹ ਬੱਲਬ ਜਗਾਏ ਜਾਂਦੇ ਸਨ ਅਠਾਰਾਂ ਸੌ ਛਿਆਨਵੇਂ ਤੋਂ। ਸਤਾਰਾਂ ਸੌ ਬਾਹਠ ਦੇ ਵਿੱਚ ਅਹਿਮਦ ਅਹਿਮਦ ਸ਼ਾਹ ਅਬਦਾਲੀ ਦੁਆਰਾ ਜਦੋਂ ਦਰਬਾਰ ਸਾਹਿਬ ਦੀ ਬੇਹੁਰਮਤੀ ਕੀਤੀ ਗਈ ਤਾਂ ਜੱਸਾ ਸਿੰਘ ਰਾਮਗੜ੍ਹੀਆ, ਰਾਮਗੜ੍ਹੀਆ ਮਿਸਲ ਦੇ ਮੁਖੀ ਨੇ ਦਰਬਾਰ ਸਾਹਿਬ ਦੇ ਇੱਕ ਪਾਸੇ ਰਾਮਗੜ੍ਹੀਆ ਬੁੰਗਾ ਤਿਆਰ ਕਰਵਾਇਆ। ਇਹ ਬੁੰਗਾ ਨਿਗਰਾਨੀ ਰੱਖਣ ਲਈ ਸੀ ਕਿ ਕੋਈ ਉੱਪਰੋਂ ਬਾਹਰੋਂ ਹੀ ਹਮਲਾ ਤਾਂ ਨਹੀਂ ਹੋ ਰਿਹਾ। ਤਾਂ ਇਹ ਬੁੰਗਾ ਅੱਜ ਵੀ ਇੱਥੇ ਸੁਸ਼ੋਭਿਤ ਹੈ। ਇਸ ਬੁੰਗੇ ਨੂੰ ਨਾਨਕਸ਼ਾਹੀ ਇੱਟ ਦੇ ਨਾਲ ਬਣਾਇਆ ਗਿਆ ਸੀ। ਇਹਦੇ ਜਿਹੜੇ ਦੀਵਾਰ ਇਮਾਰਤ ਦੇ ਗੁੰਬਦ ਨੇ, ਉਹ ਵੀ ਗੋਲ ਇਸ ਤਰੀਕੇ ਨਾਲ ਬਣੇ ਹੋਏ ਨੇ ਕਿ ਉਹਨਾਂ ਦੇ ਵਿੱਚ ਕੋਈ ਡਾਟ ਨਹੀਂ ਹੈ ਅਤੇ ਇੱਥੋਂ ਸਾਹਮਣੇ ਦਰਬਾਰ ਸਾਹਿਬ ਦੀ ਜਿਹੜੀ ਹੈ ਇਮਾਰਤ ਦੇ ਦਰਸ਼ਨ ਹੁੰਦੇ ਨੇ। ਅਤੇ ਇੱਥੇ ਹੀ ਲਿਆ ਕੇ ਸਿੰਘਾਂ ਨੇ ਜਦੋਂ ਦਿੱਲੀ ਜਿੱਤੀ ਸੀ ਤਾਂ ਦਿੱਲੀ ਜਿੱਤ ਕੇ ਔਰੰਗਜ਼ੇਬ ਦੇ ਤਖਤ ਦੀ ਜਿਹੜੀ ਸਿੱਲ ਹੈ, ਉਹ ਇੱਥੇ ਲਿਆ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖਤੀ ਸੀ ਅਤੇ ਉਹ ਅੱਜ ਵੀ ਇੱਥੇ ਦੇਖਣ ਵਾਲੀ ਦੇਖ ਸਕਦੇ ਹੋ ਤੁਸੀਂ। ਇਹ ਇਤਿਹਾਸਕ ਸਿੱਲ ਹੈ ਜਿਹੜੀ ਜੱਸਾ ਸਿੰਘ ਆਹਲੂਵਾਲੀਆ ਅਤੇ ਰਾਮਗੜ੍ਹੀ ਜੱਸਾ ਸਿੰਘ ਰਾਮਗੜ੍ਹੀਆ ਨੇ ਇੱਥੇ ਲਿਆ ਕੇ ਧਰਤੀ ਸੀ। ਸੋ ਇੱਕੋ ਇੱਕ ਬੁੰਗਾ ਜਿਹੜਾ ਅੱਜ ਇੱਥੇ ਮੌਜੂਦ ਹੈ।
ਅਸੀਂ ਜਾਂਦੇ ਹਾਂ ਕਮਰੇ 'ਚ।
ਗੱਲ ਤੋਂ ਰੁਕਿਆ।
ਹਾਂਜੀ ਹਾਂਜੀ ਵੀਰੇ। ਕਿਵੇਂ? ਗਣੇਸ਼ ਨੂੰ ਲਵਾ ਕੇ ਲੈ ਜਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮੋਬਾਈਲ ਥੋੜਾ ਥੋੜਾ
ਨਾ।
ਰੁਕਾਵਟ ਹੀ ਰਹਿੰਦੀ ਹੈ।
ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦੀਓ ਰਿਨ ਲਾਥਾ।